ਜੇ ਅਸੀਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੀ ਗੱਲ ਕਰਦੇ ਹਾਂ, ਜੇ ਅਸੀਂ ਉਹਨੂੰ ਇਸਲਾਮ ਦੀ ਕਸਵੱਟੀ ਤੇ ਪਰਖਦੇ ਹਾਂ, ਤਾਂ ਇਹ ਪਤਾ ਲੱਗਦਾ ਕਿ ਸੂਬੇ ਸਰਹੰਦ ਨੇ ਇੱਕ ਨਹੀਂ ਚਾਰ ਚਾਰ ਪਾਪ ਕੀਤੇ ਥੇ। ਕਾਜ਼ੀ ਕਹਿ ਰਿਹਾ, ਹਜ਼ੂਰ ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ 'ਚ ਕੋਈ ਸਜ਼ਾ ਤਜਵੀਜ਼ ਨਹੀਂ ਕੀਤੀ ਗਈ। ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਜਵਾਬ ਦਿੱਤਾ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੈਂਗੇ ਬਾਪ ਸੇ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੈਂਗੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮਕੋ ਐਸੇ ਪਾਪ ਸੇ। ਪਹਿਲਾਂ ਗੰਗੂ ਦੁਸ਼ਟ ਧੋਖੇ ਨਾਲ ਬੇਈਮਾਨ ਹੋ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਨਾ ਕਰਾਉਂਦਾ ਤਾਂ ਹੋ ਸਕਦਾ ਸੋਗ ਦਾ ਘਟਨਾ ਨਾ ਵਾਪਰਦੀ।
ਨਾ ਕੋਈ ਹਿੰਦੂ ਨਾ ਮੁਸਲਮਾਨ, ਅੱਲਾਹ ਜੀ ਕੇ ਪਿੰਡ ਪ੍ਰਾਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਜ਼ਾਲਮ ਹਕੂਮਤ ਵੱਲੋਂ ਸ਼ਹੀਦ ਕੀਤਾ ਗਿਆ ਸੀਗਾ ਅਤੇ ਉੱਥੇ ਹੀ ਸ਼ਹੀਦ ਕਰਨ ਤੋਂ ਪਹਿਲਾਂ ਮਲੇਰਕੋਟਲਾ ਦੇ ਸ਼ੇਰ ਮੁਹੰਮਦ ਖਾਨ, ਜਿਨ੍ਹਾਂ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਆ, ਸੱਚ ਨੂੰ ਸੱਚ ਤੇ ਪਹਿਰਾ ਦਿੰਦੇ ਆ ਆਵਾਜ਼ ਦਿੱਤੀ ਸੀਗੀ ਕਿ ਇਸਲਾਮ ਦੇ ਵੱਲੋਂ ਜਿਹੜਾ ਇੱਕ ਜਿਹੜੇ ਛੋਟੇ ਬੱਚਿਆਂ ਨੇ ਉਹਨਾਂ ਨੂੰ ਜਿਹੜਾ ਸ਼ਹੀਦ ਕਰਨ ਦਾ, ਮਾਰਨ ਦਾ ਜਿਹੜਾ ਇੱਕ ਜਿਹੜੀ ਇਸਲਾਮ ਜਿਹੜੀ ਇਜਾਜ਼ਤ ਨਹੀਂ ਦਿੰਦਾ। ਤੇ ਅੱਜ ਉਹਨਾਂ ਸਿੱਖ ਸਾਂਝ ਜਿਹੜੀ ਭਾਈਚਾਰਕ, ਮੁਸਲਿਮ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹਾਂ ਨਵਾਬ ਮਲੇਰਕੋਟਲਾ ਦੇ ਵੰਸ਼ਜ ਅੱਜ ਸਾਡੇ ਨਾਲ ਮੌਜੂਦ ਨੇ, ਡਾਕਟਰ ਨਸੀਰ ਅਖਤਰ ਜੀ ਜਿਹੜੇ ਮਸ਼ਹੂਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਫ਼ਤਹਿਗੜ੍ਹ ਸਾਹਿਬ ਦੀ ਧਰਤੀ ਪਹੁੰਚੇ ਨੇ। ਡਾਕਟਰ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਫਤਿਹ ਜੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਆਪਣੇ ਚੈਨਲ ਦੇ ਰਾਹੀਂ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਅੱਜ ਤੁਸੀਂ ਫ਼ਤਹਿਗੜ੍ਹ ਸਾਹਿਬ ਦੀ ਉਸ ਸਭ ਤੋਂ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਤੇ ਪਹੁੰਚੇ ਹੋ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਇਸਲਾਮ ਇਹ ਕਬੂਲ ਨਹੀਂ ਕਰਦਾ ਹੈਗਾ, ਇਸਲਾਮ ਇਜਾਜ਼ਤ ਨਹੀਂ ਦਿੰਦਾ ਕਿ ਜਿਹੜੇ ਛੋਟੇ ਬੱਚੇ ਨੇ ਜਾਂ ਕਿਸੇ ਨੂੰ ਬੇਕਸੂਰ ਨੂੰ ਜਿਹੜਾ ਮਾਰ ਦੇਣਾ, ਸ਼ਹੀਦ ਕਰ ਦੇਣਾ, ਇਹਨੂੰ ਉਸ ਦੀ ਹਕੂਮਤ ਨੂੰ ਕੀ ਸਮਝਦੇ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਜ਼ਾਲਮ ਹੈ ਉਹ ਜ਼ਾਲਮ ਹੈ, ਜਿਹੜਾ ਪਾਪੀ ਉਹ ਪਾਪੀ ਹੈ। ਦੂਸਰੀ ਗੱਲ ਹੈ, ਜਿਹੜਾ ਹਾਕਮ ਹੁੰਦਾ ਨਾ, ਉਸ ਦੇ ਲਈ ਪਹਿਲਾਂ ਉਸ ਦੀ ਹਕੂਮਤ ਹੁੰਦੀ ਹੈ, ਧਰਮ ਮਗਰੋਂ ਹੁੰਦਾ। ਬਲਕਿ ਹਾਕਮ ਲੋਕ ਤਾਂ ਆਪਣੇ ਮੁਫਾਦ ਲਈ, ਆਪਣੇ ਸਵਾਰਥ ਲਈ ਧਰਮ ਦਾ ਇਸਤੇਮਾਲ ਕਰਦੇ ਨੇ, ਧਰਮ ਨੂੰ ਵਰਤਦੇ ਨੇ। ਅੱਜ ਵੀ ਧਰਮ ਦੇ ਹੁੱਕੇ ਲਾ ਲਾ ਕੇ ਹਕੂਮਤਾਂ ਹਾਸਲ ਕੀਤੀਆਂ ਤੇ ਚਲਾਈਆਂ ਜਾ ਰਹੀਆਂ ਨੇ। ਇਸ ਲਈ ਕਦੇ ਵੀ ਇੱਕ ਹਾਕਮ ਦੀ ਹਕੂਮਤ ਨੂੰ ਉਹਦੇ ਧਰਮ ਆ ਉਸ ਦੀ ਕੌਮ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ। ਜੇ ਅਸੀਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੀ ਗੱਲ ਕਰਦੇ ਹਾਂ, ਜੇ ਅਸੀਂ ਉਹਨੂੰ ਇਸਲਾਮ ਦੀ ਕਸਵੱਟੀ ਤੇ ਪਰਖਦੇ ਹਾਂ, ਤਾਂ ਇਹ ਪਤਾ ਲੱਗਦਾ ਕਿ ਸੂਬੇ ਸਰਹੰਦ ਨੇ ਇੱਕ ਨਹੀਂ ਚਾਰ ਚਾਰ ਪਾਪ ਕੀਤੇ ਥੇ। ਕਿਉਂਕਿ ਇਸਲਾਮ ਦੀ ਸਪਸ਼ਟ ਸਿੱਖਿਆ ਹੈ ਕੁਰਾਨ ਸ਼ਰੀਫ 'ਚ ਸੂਰਤ ਅਲ ਮਾਇਦਾ ਆਇਤ ਨੰਬਰ ਬੱਤੀ ਕਿ ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ ਉਹਨੇ ਸਾਰੀ ਇਨਸਾਨੀਅਤ ਦੀ ਹੱਤਿਆ ਕਰਤੀ।
ਦੂਸਰੇ ਇਹ ਹੈ ਵੀ ਜਿਹੜੇ ਛ- ਛੋਟੇ ਬੱਚੇ ਨੇ ਸੱਤ ਤੋਂ ਨੌਂ ਸਾਲ ਦੇ, ਉਹਨਾਂ ਪਰ ਸ਼ਰ੍ਹਾ ਲਾਗੂ ਨਹੀਂ ਹੁੰਦੀ ਹੈਗੀ। ਤੀਸਰੀ ਗੱਲ ਇਹ ਹੈ, ਅ, ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਬਕਰਾ, ਉਹਦੀ ਅ, ਪੰਕਤੀ ਨੰਬਰ ਦੋ ਸੌ ਛਪੰਜਾ ਹੈ, ਲਾ ਇਕਰਾਹਾ ਫਿੱਦੀਨ, ਯਾਨੀ ਕਿ ਇਸਲਾਮ ਵਿੱਚ ਜ਼ੋਰ ਜ਼ਬਰਦਸਤੀ ਨਹੀਂ ਹੈ, ਕੋਈ ਧੱਕਾ ਨਹੀਂ ਹੈਗਾ। ਤੇ ਹੁਣ ਜੇ ਅਸੀਂ ਦੇਖਦੇ ਹਾਂ ਤਾਂ ਸੂਬੇ ਸਰਹੰਦ ਨੇ ਤਿੰਨੇ ਜੁਰਮ ਕੀਤੇ ਨੇ। ਦੇਖੋ, ਸਾਡਾ ਇੱਕ ਦੇਸ਼ ਦਾ ਸੰਵਿਧਾਨ ਹੈ, ਜਿਹੜਾ ਉਹ ਧਰਮ ਨੂੰ ਅ, ਸੰਵਿਧਾਨ ਨੂੰ ਫਾਲੋ ਕਰਦਾ ਉਹ ਅੱਛਾ ਨਾਗਰਿਕ ਹੈ, ਜਿਹੜਾ ਤੋੜਦਾ, ਉਲੰਘਣਾ ਕਰਦਾ, ਉਹ ਮੁਜਰਮ ਹੈ। ਇਸ ਤਰ੍ਹਾਂ ਹੀ ਇਸਲਾਮ ਦਾ ਵੀ ਇੱਕ ਸੰਵਿਧਾਨ ਹੈ, ਪਵਿੱਤਰ ਕੁਰਾਨ ਤੇ ਹਦੀਸ। ਹੁਣ ਜਿਹੜਾ ਇਹ ਸਿੱਖਿਆਵਾਂ ਦੀ ਪਾਲਣਾ ਕਰਦਾ ਉਹ ਸੱਚਾ ਮੁਸਲਮਾਨ ਹੈ, ਜਿਹੜਾ ਤੋੜਦਾ ਉਹ ਮੁਜਰਮ ਹੈ। ਹੁਣ ਇਸਲਾਮ 'ਚ ਹੈ ਵੀ ਸ਼ਰਾਬ ਪੀਣਾ ਹਰਾਮ, ਪੀਣਾ ਬਰ- ਪੀਣਾ, ਅ, ਵਿਆਜ ਖਾਣਾ ਵਰਜਿਤ ਹੈ। ਹੁਣ ਜੇ ਕੋਈ ਮੁਸਲਮਾਨ ਦੇ ਘਰ ਪੈਦਾ ਹੋ ਕੇ ਸ਼ਰਾਬ ਪੀਂਦਾ ਹੈ, ਵਿਆਜ ਖਾਂਦਾ ਹੈ, ਤਾਂ ਮੁਜਰਮ ਹੈ। ਇਸ ਤਰ੍ਹਾਂ ਹੀ ਜਿਵੇਂ ਸਿੱਖ ਧਰਮ 'ਚ ਕਿਹਾ ਗਿਆ ਵੀ ਸਿਗਰਟ ਪੀਣਾ, ਤੰਬਾਕੂ ਪੀਣਾ ਵਰਜਿਤ ਹੈ ਨਾ, ਜੇ ਕੋਈ ਸਿੱਖਾਂ ਦੇ ਘਰ ਪੈਦਾ ਹੋ ਕੇ ਸਿਗਰਟ ਜਾਂ ਤੰਬਾਕੂ ਸੇਵਨ ਕਰਦਾ ਹੈ ਤਾਂ ਸਿੱਖੀ ਦਾ ਉਹਨਾਂ ਕੀ ਲੈਣ ਦੇਣਾ? ਹੁਣ ਜੇ ਕੋਈ ਸ- ਉਹ ਸਿਗਰਟ ਜਾਂ ਤੰਬਾਕੂ ਨੂੰ ਸਿੱਖੀ ਨਾਲ ਜੋੜ ਦੇਵੇ, ਇਹ ਤਾਂ ਅਨਿਆਏ ਹੈ ਨਾ। ਇਸ ਤਰ੍ਹਾਂ ਹੀ ਇਸਲਾਮ ਨੇ ਜਿਹੜਾ ਸਭ ਤੋਂ ਵੱਡੇ ਗੁਨਾਹ ਨੇ, ਸਭ ਤੋਂ ਵੱਡਾ ਗੁਨਾਹ ਹੈ ਕਿਸੇ ਦੂ- ਰੱਬ ਤੋਂ ਇਲਾਵਾ, ਅਕਾਲ ਪੁਰਖ ਤੋਂ ਇਲਾਵਾ ਕਿਸੇ ਹੋਰ ਦੀ ਪੂਜਾ ਕਰਨਾ। ਉਸ ਤੋਂ ਬਾਅਦ ਜਿਹੜੇ ਵੱਡੇ ਵੱਡੇ ਗੁਨਾਹ ਨੇ, ਉਹਨਾਂ ਵਿੱਚ ਇੱਕ ਵੱਡਾ ਗੁਨਾਹ ਇਹ ਹੈ ਕਿਸੇ ਨਿਰਦੋਸ਼ ਦੀ ਹੱਤਿਆ ਕਰ ਦੇਣਾ। ਤੇ ਹੁਣ ਜਦੋਂ ਇਤਿਹਾਸ ਦੱਸਦਾ ਹੈ ਤੇ ਸੂਬ- ਅ, ਜਿਹੜਾ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਪੇਸ਼ ਕੀਤਾ ਗਿਆ, ਛੋਟੇ ਸਾਹਿਬਜ਼ਾਦੇ ਤਾਂ ਨਿਰਦੋਸ਼ ਤੇ। ਜਦੋਂ ਸੂਬੇ ਸਰਹੰਦ ਨੇ ਅ, ਕਿਤਾਬ ਹੈ ਅ, ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਪੰਨਾ ਨੰਬਰ ਸੈਂਤੀ ਤੇ ਭਾਈ ਨਰਿੰਦਰ ਸਿੰਘ ਭਲੇਰ ਨੇ ਲਿਖੀ ਹੈ, ਉੱਨੀ ਸੌ ਛਿਆਹਠ ਛਪੀ ਹੈ, ਕਿ ਜਦੋਂ ਸੂਬੇ ਸਰਹੰਦ ਦੀ ਕਚਹਿਰੀ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕ- ਕੀਤਾ ਜਾਂਦਾ ਹੈ ਤਾਂ ਸੂਬਾ ਸਰਹੰਦ ਕਾਜ਼ੀ ਨੂੰ ਪੁੱਛਦਾ, ਕਾਜ਼ੀ ਮਤਲਬ ਜੱਜ, ਕਿ ਇਹਨਾਂ ਨੂੰ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਤਾਂ ਉਹਦੇ ਵਿੱਚ ਸਾਫ਼ ਸ਼ਬਦਾਂ 'ਚ ਲਿਖਿਆ, ਕੋਟ ਕਰਦਾ ਉਹਨਾਂ ਦੇ, ਅ, ਉਹਨੇ ਕਿਹਾ, ਹਜ਼ੂਰ, ਕਾਜ਼ੀ ਕਹਿ ਰਿਹਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ 'ਚ ਕੋਈ ਸਜ਼ਾ ਤਜਵੀਜ਼ ਨਹੀਂ ਕੀਤੀ ਗਈ, ਦਿੱਤੀ ਨਹੀਂ ਜਾ ਸਕਦੀ। ਹੁਣ ਫਿਰ ਉਸ ਤੋਂ ਬਾਅਦ ਸੂਬੇ ਸਰਹੰਦ ਨੇ ਦੇਖਿਆ ਵੀ ਇਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ, ਤਾਂ ਉਸ ਵੇਲੇ ਨਵਾਬ ਸ਼ੇਰ ਮੁਹੰਮਦ ਖਾਨ ਜਿਹੜਾ ਮੇਰੇ ਕੋਲੇ ਦਾ ਸੀ, ਉਹ ਮੌਜੂਦ ਸੀ। ਤੇ ਨਵਾਬ ਸ਼ੇਰ ਮੁਹੰਮਦ ਖਾਨ ਦਾ ਭਰਾ ਅ, ਚਮਕੌਰ ਦੀ ਗੜ੍ਹੀ 'ਚ ਲੜਦਾ ਹੋਇਆ ਮਾਰਿਆ ਗਿਆ ਸੀ। ਤਾਂ ਸੂਬਾ ਸਰਹੰਦ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ ਵੀ ਤੂੰ ਆਪਣੇ ਭਰਾ ਦਾ ਬਦਲਾ ਲੈ ਸਕਦਾ ਇਹਨਾਂ ਬੱਚਿਆਂ ਤੋਂ। ਤਾਂ ਜੋਗੀ ਅੱਲਾ ਯਾਰ ਖਾਨ ਲਿਖਦਾ ਹੈ, ਸ਼ਹੀਦਾਂ ਨੇ ਵਫਾ ਦੇ ਪੰਨਾ ਨੰਬਰ ਇੱਕ ਸੌ ਚਾਰ ਤੇ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਜਵਾਬ ਦਿੱਤਾ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੈਂਗੇ ਬਾਪ ਸੇ, ਬਦਲਾ ਹੀ ਲੈਣਾ ਹੋਗਾ तो हम लेंगे बाप से, खुदा महफूज रखे हमको ऐसे पाप से। ਇਤਿਹਾਸ ਦੱਸਦਾ ਹੈ, ਅ, ਇੱਕ ਕਿਤਾਬ ਹੈ ਜਫਰਨਾਮਾ ਸਟੀਕ ਦੇ ਪੰਨਾ ਨੰਬਰ ਸੋਲਾਂ ਤੇ ਲਿਖਦੇ ਨੇ ਅ, ਬਾਬੂ ਤੇਜਾ ਸਿੰਘ ਜੀ ਕਿ ਜਦੋਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਤੇਰੀ ਲੜਾਈ ਤਾਂ ਉਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਦਾ ਤੇਰਾ ਕੀ ਵਿਗਾੜ ਹੈ, ਤੂੰ ਇਹਨਾਂ ਦੀ ਜਾਨ ਲੈਣ ਨੂੰ ਕਿੱਧਰ ਪਿਆ? ਤਾਂ ਸੰਭਵ ਸੀ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿੰਦਾ। ਤਾਂ ਕੋਲੇ ਬੈਠਾ ਦੁਸ਼ਟ ਦੀਵਾਨ ਸੁੱਚਾ ਨੰਦ, ਜਿਹੜਾ ਸੂਬੇ ਸਰਹੰਦ ਦਾ ਖਾਸ ਸਲਾਹਕਾਰ ਸੀ, ਉਹ ਬੋਲ ਉੱਠਿਆ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ। ਇਸ ਗੱਲ ਨੇ ਜ਼ਾਲਮ ਸੂਬਾ ਸਰਹੰਦ ਦੇ ਦਿਲ ਤੇ ਬਾਰੂਦ ਦਾ ਕੰਮ ਕੀਤਾ। ਉਹਦੇ ਬਾਰ-ਬਾਰ ਭੜਕਾਉਣ ਤੇ ਸੂਬਾ ਸਰਹੰਦ ਜਿਹੜਾ ਜਦੋਂ ਸਜ਼ਾ ਦੇਣ ਲਈ ਤਿਆਰ ਹੋ ਗਿਆ ਤਾਂ ਨਵਾਬ ਸ਼ੇਰ ਮੁਹੰਮਦ ਖਾਨ ਉਹਦੀ ਕਚਹਿਰੀ 'ਚੋਂ ਇਹ ਕਹਿੰਦਾ ਵਾਕ ਆਊਟ ਕਰ ਗਿਆ ਵੀ ਤੇਰੀ ਲੜਾਈ ਸੂਬਿਆ ਇਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਕੀ ਵਿਗਾੜਿਆ? ਇਹਨੂੰ ਕਿਹਾ ਜਾਂਦਾ ਨਾ- ਹਾਅ ਦਾ ਨਾਰਾ। ਵੀ ਯਾਦ ਰੱਖ, ਜਿੱਥੇ ਮਾਸੂਮਾਂ ਤੇ ਨਿਰਦੋਸ਼ਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ। ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ। ਇਹ ਇਸ ਇਤਿਹਾਸ ਤੋਂ ਬਾਅਦ ਪਤਾ ਲੱਗਦਾ ਵੀ ਜੇ ਪਹਿਲਾਂ ਗੰਗੂ ਦੁਸ਼ਟ ਧੋਖੇ ਨਾਲ ਬੇਈਮਾਨ ਹੋ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਨਾ ਕਰਾਉਂਦਾ ਤਾਂ ਹੋ ਸਕਦਾ ਸੋਕਦਾਈ ਘਟਨਾ ਨਾ ਵਾਪਰਦੀ, ਕਿਉਂਕਿ ਸੂਬੇ ਸਰਹੰਦ ਨੂੰ ਕਿਹੜਾ ਸੁਪਨਾ ਆਉਂਦਾ ਸੀ ਕਿ ਮਾਤਾ ਜੀ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰੇ ਨੇ, ਉਹਨਾਂ ਦੀ ਸ਼ਕਲ ਵੀ ਨਹੀਂ ਦੇਖੀ ਜਾਂਦੀ। ਉਸ ਤੋਂ ਬਾਅਦ ਜਦੋਂ ਕਾਜ਼ੀ ਨੇ ਫੈਸਲਾ ਦੇ ਦਿੱਤਾ ਵੀ ਇਸਲਾਮੀ ਸ਼ਰ੍ਹਾ 'ਚ ਲਾਗੂ ਨਹੀਂ ਹੁੰਦੀ ਉਹਨਾਂ ਦੀ, ਤਾਂ ਸੂਬਾ ਸਰਹੰਦ ਨੂੰ ਬਾਰ-ਬਾਰ ਦੀਵਾਨ ਸੁੱਚਾ ਨੰਦ ਨਾ ਭੜਕਾਉਂਦਾ ਤਾਂ ਹੋ ਸਕਦਾ ਇਹ ਘਟਨਾ ਨਾ ਵਾਪਰਦੀ। ਹੁਣ ਜਿੱਥੇ ਅਸੀਂ ਲਾਹਨਤਾਂ ਪਾਉਂਦੇ ਹਾਂ ਸੂਬੇ ਸਰਹੰਦ ਨੂੰ, ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਇੱਕ ਹੰਕਾਰੀ ਹਾਕਮ ਨੂੰ, ਉੱਥੇ ਹੀ ਗੰਗੂ ਤੇ ਦੀਵਾਨ ਸੁੱਚਾ ਨੰਦ ਵੀ ਘੱਟ ਜ਼ਿੰਮੇਵਾਰ ਨਹੀਂ ਹੈਗੇ, ਕਿਉਂਕਿ ਸਾਡੇ ਸੰਵਿਧਾਨ ਦੀ ਇੱਕ ਧਾਰਾ ਇੱਕ ਸੌ ਵੀਹ ਬੀ, ਇੱਕ ਸੌ ਵੀਹ ਬੀ ਧਾਰਾ ਹੈ, ਜਿਹਦੇ ਵਿੱਚ ਕਿਹਾ ਗਿਆ ਜਿੰਨਾ ਜ਼ੁਲਮ ਕਰਨ ਵਾਲਾ ਦੋਸ਼ੀ ਹੈ ਉਨਾ ਹੀ ਭੜਕਾਉਣ ਵਾਲਾ ਦੋਸ਼ੀ ਹੈ, ਠੀਕ ਹੈ ਨੀ। ਤੇ ਇਸ ਲਈ ਇਹ ਇੱਕ ਜਿਹੜੀ ਸੀ, ਮੈਂ ਥੋੜ੍ਹੇ ਚੈਨਲ ਰਾਹੀਂ ਸੰਗਤਾਂ ਨੂੰ ਅਪੀਲ ਕਰੂੰਗਾ ਵੀ ਅਸੀਂ ਇਹਨੂੰ ਅਸੀਂ ਇੱਕ ਰਸਮ ਨਾ ਬਣਾਈਏ। ਅਸੀਂ ਕੀ ਕਰਦੇ ਹਾਂ, ਹਰ ਸਾਲ ਇਸ ਆਖਰੀ ਮਹੀਨੇ ਹਫ਼ਤੇ ਜਾ ਕੇ ਇੱਥੇ ਹਾਜ਼ਰੀ ਦਿੰਦੇ ਹਾਂ ਜਾਂ ਲੰਗਰ ਦੀ ਸੇਵਾ ਕਰਦੇ, ਹੋਰ ਸੇਵਾ ਕਰਕੇ ਕਰਦੇ ਹਾਂ, ਅਸੀਂ ਡਿਊਟੀ ਪੂਰੀ ਕਰਤੀ, ਹਾਂ ਆਪਣਾ ਫਰਜ਼। ਨਹੀਂ, ਇਹ ਨੰਨੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਇਹਦੇ ਪਿੱਛੇ ਛੁਪਿਆ ਉਹਨਾਂ ਦਾ ਜਿਹੜਾ ਜਜ਼ਬਾ ਔਰ ਮਾਤਾ ਜੀ ਗੁਜਰ ਕੌਰ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੇ ਹੋਏ ਸੰਸਕਾਰਾਂ ਤੇ ਮਰ ਮਿਟਣ ਦਾ ਜਜ਼ਬਾ, ਉਹਨੂੰ ਅਸੀਂ ਕਿਤੇ ਨਾ ਕਿਤੇ ਅੱਖਾਂ ਤੋਂ ਉਹਲੇ ਕਰ ਰਹੇ ਹਾਂ। ਸਾਨੂੰ ਜ਼ਰੂਰਤ ਹੈ ਕਿ ਅਸੀਂ ਇਹ ਸ਼ਹੀਦੀ ਦੀ ਜੋ ਜਿਹੜੀ ਮਿਸਾਲ ਸੀ ਕਿਉਂ ਦਿੱਤੀ ਗਈ, ਇਨਸਾਨੀਅਤ ਲਈ ਦਿੱਤੀ ਗਈ, ਕਿਉਂਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਹੈ ਨਾ, ਇੱਕ ਪਿਤਾ ਇਸ ਕੇ ਹਮ ਬਾਰਿਕ। ਤੇ ਇਸ ਕਰਕੇ ਅਸੀਂ ਉਸ ਦਿੱਤੀ ਹੋਈ ਉਹਨਾਂ ਦੀ ਕੁਰਬਾਨੀ ਨੂੰ ਮੁਹੱਬਤ, ਪਿਆਰ, ਪ੍ਰੇਮ ਨਾਲ ਜੋੜੀਏ ਤੇ ਔਰ ਇਸ ਗੱਲ ਨੂੰ ਅੱਗੇ ਵਧਾਈਏ ਔਰ ਆਪਣੀ ਆਉਣ ਵਾਲੀ ਨਸਲ ਨੂੰ ਇਹਦੀ ਅਸਲ ਹਕੀਕਤ ਦੱਸੀਏ ਵੀ ਕਿਉਂ ਕੁਰਬਾਨੀ ਦਿੱਤੀ ਗਈ। ਅਸੀਂ ਕੁਰਬਾਨੀ ਤੋਂ ਯਾਦ ਰੱਖਦੇ ਹਾਂ, ਲੇਕਿਨ ਕੁਰਬਾਨੀ ਕੀ ਦਿੱਤੀ ਗਈ ਇਸ ਤੋਂ ਭੁੱਲ ਜਾਂਦੇ ਹਾਂ ਅਸੀਂ।
ਕਿਉਂਕਿ ਗੁਰੂ ਸਾਹਿਬਾਨਾਂ ਦੇ ਲਾ ਲਓ ਜਾਂ ਸਿੱਖ ਫੌਜਾਂ ਦੇ ਸਮੇਂ ਲਾ ਲਓ, ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸਰਹੰਦ 'ਤੇ ਚੜ੍ਹ ਕੇ ਇਸ ਨੇ ਸਰਹੰਦ ਫਤਿਹ ਕੀਤੀ ਸੀਗੀ, ਪਰ ਉਦੋਂ ਉਹਨਾਂ ਨੇ ਉਹਨਾਂ ਨੇ ਤਾਂ ਇਹ ਨਹੀਂ ਸਮਝਿਆ ਕਿ ਮੁਸਲਮਾਨਾਂ ਨੇ ਸਾਨੂੰ ਇੱਦਾਂ ਕੀਤਾ ਸੀਗਾ। ਉਹਨਾਂ ਨੇ ਇਹ ਸੀਗਾ ਸੀਗਾ ਵੀ ਜਿਹਨੇ ਸੱਚ ਨੂੰ ਨਕਾਰਿਆ ਸੀਗਾ, ਜ਼ਾਲਮ ਨੇ, ਜ਼ਾਲਮ ਤੇ ਜ਼ੁਲਮ ਦੇ ਵਿਰੁੱਧ ਸੀਗੇ, ਕਿਉਂਕਿ ਜਦੋਂ ਸਿੱਖ ਫੌਜਾਂ ਚੜ੍ਹ ਕੇ ਆਈਆਂ ਉਹਨਾਂ ਨੇ ਮੁਸਲਮਾਨਾਂ ਦੇ ਮਕਬਰਿਆਂ ਵੱਲ ਅੱਖ ਵੀ ਨਹੀਂ ਕੀਤੀ। ਕਿਉਂਕਿ
ਪਤਾ ਕੀ ਗੱਲ ਹੈ, ਦੇਖੋ ਪਤਾ ਕੀ ਗੱਲ, ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਛੇ ਗੁਰੂਆਂ ਦੀ ਬਾਣੀ ਹੈ ਨਾ, ਉੱਥੇ ਸੱਤ ਮੁਸਲਮਾਨਾਂ ਦੀ ਬਾਣੀ ਬਾਣੀ ਹੈ। ਜਦੋਂ ਇੱਕ ਸਿੱਖ ਨਤ- ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਤਾਂ ਸੱਤ ਮੁਸਲਮਾਨਾਂ ਦੀ ਵੀ ਬਾਣੀ ਨੂੰ ਨਤਮਸਤਕ ਹੁੰਦਾ ਨਾ। ਫਿਰ ਉਸ ਤੋਂ ਬਾਅਦ ਜਦੋਂ ਅ, ਪੰਜਵੀਂ ਪਾਤਸ਼ਾਹੀ ਅ, ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਧਰਨ ਲੱਗੇ ਤਾਂ ਇੱਕ ਮੁਸਲਮਾਨ ਸੂਫੀ ਮੀਆਂ ਮੀਰ ਨੂੰ ਬੁਲਾਇਆ ਗਿਆ, ਹੈ ਨਾ। ਜਦੋਂ ਜੇ ਇਹ ਧਰਮ ਕਿਸੇ ਧਰਮ ਦੇ ਵਿਰੁੱਧ ਹੁੰਦੀ ਜਾਂ ਕੌਮ ਦੇ ਵਿਰੁੱਧ ਹੁੰਦੀ ਤਾਂ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਦੇ ਵੀ ਗਨੀ ਖਾਨ ਨਬੀ ਖਾਨ ਨੂੰ ਇਹ ਹੁਕਮਨਾਮਾ ਨਾ ਬਖਸ਼ਦੇ ਕਿ ਨਬੀ ਖਾਨ ਤੇ ਗਨੀ ਖਾਨ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ। ਸਿੱਖ ਇਤਿਹਾਸ ਪੰਨਾ ਨੰਬਰ ਛੇ ਸੌ ਛੱਬੀ ਚਾਰ ਸੌ ਛੱਬੀ, ਮਾਲਵਾ ਇਤਿਹਾਸ ਭਾਗ ਪਹਿਲਾ ਪੰਨਾ ਨੰਬਰ ਇੱਕ ਸੌ ਦਸ ਤੇ ਇਹ ਦਰਜ ਹੈ, ਹੈ ਨਾ। ਤੇ ਫਿਰ ਜਦੋਂ ਹੁਕਮਨਾਮਾ ਲੈ ਕੇ ਅ, ਗ- ਨਬੀ ਖਾਨ ਤੇ ਗਨੀ ਖਾਨ ਘਰ ਪਹੁੰਚਦੇ ਨੇ ਤਾਂ ਨਬੀ ਖਾਨ ਦੀ ਇੱਕ ਪੰਜ ਸਾਲ ਦੀ ਬੇਟੀ ਹੈ, ਉਹ ਹੁਕਮਨਾਮੇ ਨੂੰ ਪੁੱਛ ਲੈ ਕੇ ਦੇ ਕੇ ਪੁੱਛਦੀ ਹੈ ਆਪਣੇ ਪਿਤਾ ਤੋਂ ਕਿ ਪਿਤਾ ਜੀ, ਅੱਬਾ ਜੀ, ਇਹ ਕੀ ਲੈ ਕੇ ਆਏ ਹੋ? ਕਿ ਇਹ ਹੁਕਮਨਾਮਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ, ਉਹਦੇ ਵਿੱਚ ਸਾਨੂੰ ਪੁੱਤਰ ਕਿਹਾ ਉਹਨਾਂ ਨੇ।
ਇੱਕ ਖਤ ਭਾਈ ਤਾਰੂ ਸਿੰਘ ਵਾਰਸ ਦੇ ਵਾਰਸਾਂ ਦੇ ਨਾਮ ਸ਼੍ਰੋਮਣੀ ਕਮੇਟੀ ਵੱਲੋਂ ਕਿਤਾਬ ਛਪੀ ਹੈ, ਉਹਦੇ ਪੰਨਾ ਨੰਬਰ ਅਠੱਤੀ 'ਚ ਛਪਿਆ ਇਹ। ਤੇ ਉਹਨਾਂ ਨੇ ਜਦੋਂ ਹੁਕਮਨਾਮਾ ਫੜ ਲੈਂਦੀ ਹੈ ਉਹ ਆਪਣੇ ਪਿਤਾ ਤੋਂ ਔਰ ਉਹਨੂੰ ਚੁੰਮਦੀ ਹੈ, ਚੁੰਮ ਕੇ ਅੱਖਾਂ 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 ਨੂੰ ਲਾਉਂਦੀ ਹੈ ਪੰਜ ਛੇ ਸਾਲ ਦੀ ਬੱਚੀ ਦੀ, ਤੇ ਗੋਲ ਘੁੰਮਦੀ ਹੈ, ਮੈਂ ਪੋਤੀ, ਕਿਉਂਕਿ ਜੇ ਕਿਹਾ ਵੀ ਤੁਸੀਂ ਗੁਰੂ ਸਾਹਿਬ ਦੇ ਪੁੱਤਰ ਹੋਏ ਨਬੀ ਖਾਨ ਦੇ, ਤਾਂ ਮੈਂ ਪੁੱਤਰੀ ਹੋਈ ਨਾ। ਕਹਿਣ ਲੱਗੀ, ਗਾ ਰਹੀ ਹੈ ਕਿ ਮੈਂ ਪੋਤੀ, ਮੈਂ ਪੋਤੀ, ਮੈਂ ਆਬਦਾਰ ਮੋਤੀ, ਮੈਂ ਪ੍ਰੀਤ ਸੰਗ ਪਰੋਤੀ, ਮੈਂ ਜੋਤ ਸੰਗ ਜੋਤੀ, ਮੈਂ ਪੋਤੀ, ਮੈਂ ਪੋਤੀ। ਫਿਰ ਇਹ ਚੀਜ਼ਾਂ ਨਾ ਆਉਂਦੀਆਂ ਸਾਹਮਣੇ, ਹੈ ਨਾ। ਇਹ ਹੈ ਵੀ ਜਿਹੜੇ ਹਾਕਮ ਹੁੰਦੇ ਨੇ, ਉਹ ਉਹਨਾਂ ਦੀ ਜਿਹੜੀ ਕਾਰਵਾਈ ਹੈ ਨਾ, ਉਹਨੂੰ ਕਦੇ ਨਾ ਤਾਂ ਧਰਮ ਦੇ ਨਾਲ ਉਸਦੇ, ਨਾ ਉਸਦੀ ਕੌਮ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ, ਕਿਉਂਕਿ ਇੱਕ ਹਾਕਮ ਲਈ ਉਸਦੀ ਹਕੂਮਤ ਹੀ ਉਹਦਾ ਧਰਮ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਸੰਤਾਲੀ ਤੋਂ ਬਾਅਦ ਸਾਡੇ ਪੰਜਾਬ 'ਚ ਲਗਾਤਾਰ ਜਿਹੜੇ ਮੁੱਖ ਮੰਤਰੀ ਬਣਦੇ ਆ ਰਹੇ ਨੇ ਪੰਜਾਬ ਦੇ ਹੁਕਮ ਹਾਕਮ, ਉਹ ਸਿੱਖ ਬਣਦੇ ਆ ਰਹੇ ਨੇ, ਚਾਹੇ ਉਹ ਕਾਂਗਰਸ ਚਾਹੇ ਪਾਰਟੀ ਅਕਾਲੀ। ਪਰ ਇਹ ਸੰਤਾਲੀ ਤੋਂ ਬਾਅਦ ਕਿੰਨੇ ਵਾਰੀ ਗੁਰੂ ਘਰਾਂ ਦੀ ਬੇਅਦਬੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਹੈ ਨਾ, ਔਰ ਉਹਨਾਂ ਨੂੰ ਮੁਜਰਮਾਂ ਨੂੰ ਹਾਲੇ ਤੱਕ ਸਜ਼ਾ ਵੀ ਨਹੀਂ ਮਿਲੀ। ਸੂਬਾ ਸਿੱਖਾਂ ਦਾ, ਹਾਕਮ ਸਿੱਖ, ਹੁਣ ਦੋਸ਼ ਕਿਹਨੂੰ ਦੇਵਾਂਗੇ? ਕਿਹੜੇ ਧਰਮ ਨਾਲ ਜੋੜਾਂਗੇ? ਕਿਹੜੀ ਕੌਮ ਨਾਲ ਜੋੜਾਂਗੇ? ਨਹੀਂ, ਠੀਕ ਹੈ ਨੀ। ਇਹ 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 ਇਨਸਾਨੀਅਤ ਨੂੰ ਫੜਨ ਦੀ ਹੈ, ਕਿਉਂਕਿ ਜੇ ਇਹ ਗੱਲ ਹੁੰਦੀ, ਪਰ ਗੁਰੂ ਸਾਹਿਬ ਕਦੇ ਨਾ ਕਦੇ ਮਾਨਸ ਕੀ ਜਾਤ ਇੱਕ ਸਭ ਏਕੇ ਪਹਿਚਾਨੋ, ਕਦੇ ਨਾ ਕਹਿੰਦੇ ਜਿਹਨੂੰ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਦਸਮ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ ਤੇ ਹੈ ਵੀ ਜੇ ਤੁਸੀਂ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ, ਤੇ ਪ੍ਰੇਮ ਇਨਸਾਨ ਸਾਰੇ ਆ ਗਏ ਲੋਕ।
ਇਨਸਾਨੀਅਤ ਨੂੰ, ਸੱਚਾਈ ਨੂੰ।
ਹਾਂ,
ਡਾਕਟਰ ਸਾਹਿਬ, ਅੱਜ ਦੇ ਜਿਹੜੇ ਨੌਜਵਾਨ ਨੇ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਸੱਚਾਈ ਤੋਂ ਦੂਰ ਹੁੰਦੇ ਨੇ, ਇਨਸਾਨੀਅਤ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹਨਾਂ ਦੇ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉਹਨਾਂ ਦੇ ਪਰਿਵਾਰਾਂ ਨੂੰ ਕੀ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਹੈ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਨਾ, ਉਹਨੂੰ ਉਸਦੇ ਧਰਮ ਨੂੰ ਦੀ ਭਾਸ਼ਾ ਨਾਲ ਕੱਢ ਦਿਓ। ਆਹ ਸਾਡੇ ਬੱਚੇ ਬਹੁਤ ਸਾਰੇ ਪੰਜਾਬੀ ਨਹੀਂ ਪੜ੍ਹ ਰਹੇ, ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਤੇ ਉਹ ਟੁੱਟਦੇ ਜਾ ਰਹੇ ਨੇ। gurbani ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਪੰਜਾਬੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਤਾਂ ਕਿ ਅਸੀਂ ਖੁਦ ਸਮਝ ਸਕੀਏ। ਸਾਨੂੰ ਕਿਸੇ ਟਰਾਂਸਲੇਟ ਦੀ ਦੀ ਉਹ ਨਾ ਰਹੇ, ਜਿਹੜੇ ਹੁੰਦੇ ਨਾ ਅਲੱਥੇ ਕੀਤੇ ਜਾਂਦੇ ਨੇ, ਉਹ 'ਚ ਬਹੁਤ ਸਾਰੀ ਚੀਜ਼ਾਂ ਚੇਂਜ ਕਰ ਦਿੱਤੀਆਂ ਜਾਂਦੀਆਂ ਨੇ। ਹੁਣ ਦਸਵੇਂ ਗੁਰੂ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਮੈਕਸੀਮਮ ਫਾਰਸੀ 'ਚ ਹੈ, ਦੱਸੋ ਕਿਹੜਾ ਸਿੱਖ ਜਾਂਦਾ? ਨਹੀਂ ਜਾਂਦਾ ਨਾ। ਹੁਣ ਜਦੋਂ ਸਾਨੂੰ ਅਲੱਥਾ ਕਰਦੇ ਸਾਨੂੰ ਉਹੀ ਆਊਗਾ। ਇੱਕ ਤਾਂ ਸਾਨੂੰ gurbani ਨਾਲ ਜੁੜਨਾ ਚਾਹੀਦਾ, ਪੰਜਾਬੀ ਨਾਲ ਜੁੜਿਆ ਰਹਿਣਾ ਚਾਹੀਦਾ, ਔਰ ਸਹੀ ਇਤਿਹਾਸ ਦੀ ਸਾਨੂੰ ਜਾਣਕਾਰੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਬ- ਬੜਿਆਂ ਨੇ ਪੁਰਖਿਆਂ ਨੇ ਦਿੱਤੀਆਂ ਕੁਰਬਾਨੀਆਂ ਨੇ ਉਹ ਸਾਨੂੰ ਯਾਦ ਰਹਿਣ। ਇਹ ਬਹੁਤ ਜ਼ਰੂਰੀ ਨੇ ਦੋ ਚੀਜ਼ਾਂ।
ਸੋ ਇਹ ਸਨ ਡਾਕਟਰ ਨਸੀਰ ਅਖਤਰ ਮਲੇਰਕੋਟਲਾ ਤੋਂ, ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਵੰਸ਼ਜ, ਜਿਨ੍ਹਾਂ ਨੇ ਅੱਜ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਇੱਕ ਸਿੱਖ ਮੁਸਲਿਮ ਸਾਂਝ, ਇੱਕ ਭਾਈਚਾਰਕ ਨੂੰ ਬਰਕਰਾਰ ਰੱਖਦਿਆਂ ਇੱਕ ਸੁਨੇਹਾ ਦਿੱਤਾ, ਸਿੱਖ ਨੌਜਵਾਨਾਂ ਨੂੰ ਸੱਚਾਈ ਤੇ ਚੱਲਣ ਦੀ, gurbani ਦੇ ਰਾਹ 'ਤੇ ਚੱਲਣ ਦੀ ਜਿਹੜੀ ਅਪੀਲ ਕੀਤੀ ਹੈ। ਕੁਲਦੀਪ ਸਿੰਘ ਫ਼ਤਹਿਗੜ੍ਹ ਸਾਹਿਬ ਤੋਂ, ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ।